ਆਮ ਆਦਮੀ ਦੀ ਥਾਲੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਬਾਜ਼ਾਰ 'ਚ ਕੋਈ ਵੀ ਸਬਜ਼ੀ ਸਸਤੀ ਨਹੀਂ ਨਜ਼ਰ ਆ ਰਹੀ। ਲਗਭਗ ਸਾਰੀਆਂ ਸਬਜ਼ੀਆਂ ਦੇ ਭਾਅ ਦੁੱਗਣੇ ਤੋਂ ਤਿੱਗਣੇ ਹੋ ਚੁੱਕੇ ਨੇ। ਪਿਆਜ਼, ਟਮਾਟਰ, ਆਲੂ, ਸ਼ਿਮਲਾ ਮਿਰਚ, ਖੀਰਾ ਤੇ ਤੋਰੀ ਵਰਗੀਆਂ ਸਬਜ਼ੀਆਂ ਦੇ ਭਾਅ ਅਸਮਾਨ ਤੇ ਪੁੱਜ ਗਏ ਨੇ। ਇੱਕ ਸੌ ਪੰਜਾਹ ਰੁਪਏ ਕਿਲੋ ਧਨੀਆ ਵਿਕ ਰਿਹਾ, ਸ਼ਿਮਲਾ ਮਿਰਚ ਵੀ ਪੰਜਾਹ ਰੁਪਏ ਤੇ ਬੈਂਗਣ ਚਾਲੀ ਰੁਪਏ ਕਿਲੋ ਵਿਕ ਰਹੇ ਨੇ। ਇਸ ਦੇ ਇਲਾਵਾ ਤੀਹ ਤੋਂ ਪੈਂਤੀ ਰੁਪਏ ਤੱਕ ਲੌਕੀ ਤੇ ਟਮਾਟਰ ਚਾਲੀ ਰੁਪਏ, ਜਦਕਿ ਕਰੇਲਾ ਵੀ ਚਾਲੀ ਰੁਪਏ ਕਿਲੋ ਦੇ ਰੇਟ ਤੇ ਹੀ ਮਾਰਕੀਟ 'ਚ ਵਿਕ ਰਿਹਾ ਹੈ।
ਪਿਆਜ਼, ਆਲੂ ਤੇ ਟਮਾਟਰ ਤੋਂ ਬਾਅਦ ਹੁਣ ਸਬਜ਼ੀਆਂ ਵੀ ਆਪਣਾ ਰੰਗ ਦਿਖਾਉਣ ਲੱਗ ਗਈਆਂ ਤੇ ਸਬਜ਼ੀਆਂ ਦੇ ਕੀਮਤਾਂ ਹੁਣ ਆਸਮਾਨ ਛੂਹ ਰਹੀਆਂ ਨੇ। ਮੈਂ ਇੱਕ ਸਬਜ਼ੀ ਦੀ ਦੁਕਾਨ ਤੇ ਖੜਾ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਤਮਾਮ ਸਬਜ਼ੀਆਂ, ਤੇ ਇਹਨਾਂ ਸਬਜ਼ੀਆਂ ਦੀ ਕੀਮਤਾਂ ਤਕਰੀਬਨ ਦੋ ਹਫ਼ਤੇ ਪਹਿਲਾਂ ਜੇਕਰ ਕੰਪੈਰੀਜ਼ਨ ਕੀਤਾ ਜਾਵੇ, ਤੁਲਨਾ ਕੀਤੀ ਜਾਵੇ, ਤਾਂ ਹੁਣ ਜਿਹੜੀ ਕੀਮਤ ਆ ਤਕਰੀਬਨ ਦੁੱਗਣੀ ਤਿੱਗਣੀ ਕੀਮਤ ਹੋ ਚੁੱਕੀ ਹੈ। ਤੇ ਇਸ ਤਰ੍ਹਾਂ ਅਸੀਂ ਜੇਕਰ ਗੱਲ ਕਰਦੇ ਹਾਂ ਖੀਰੇ ਦੀ, ਖੀਰੇ ਦੀ ਜਿਹੜੀ ਕੀਮਤ ਸੀ ਪਹਿਲਾਂ ਇਹ ਦਸ ਰੁਪਏ ਪ੍ਰਤੀ ਕਿਲੋ ਸੀ ਦੋ ਹਫ਼ਤੇ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੇ ਹੁਣ ਜਿਹੜੀ ਇਸ ਦੀ ਕੀਮਤ ਹੈ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ ਬਾਜ਼ਾਰ ਦੇ ਵਿੱਚ ਖੀਰਾ। ਜੇਕਰ ਅਸੀਂ ਘੀਏ ਦੀ ਗੱਲ ਕਰਦੇ ਹਾਂ ਤੇ ਘੀਏ ਦੀ ਜਿਹੜੀ ਕੀਮਤ ਹੈ ਦਸ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਪਹਿਲਾਂ ਦੋ ਹਫ਼ਤੇ ਪਹਿਲਾਂ ਵਿਕ ਰਿਹਾ ਸੀ, ਜਿਹੜਾ ਹੁਣ ਚਾਲੀ ਰੁਪਏ ਕਿਲੋ ਹੋ ਗਿਆ। ਤਮਾਮ ਜਿਹੜੀਆਂ ਸਬਜ਼ੀਆਂ ਨੇ ਇਹ ਬਹੁਤ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਨੇ ਤੇ ਸਬਜ਼ੀਆਂ ਦਾ ਮਹਿੰਗੇ ਹੋਣ ਦਾ ਜਿਹੜਾ ਕਾਰਨ ਦੱਸਿਆ ਜਾ ਰਿਹਾ ਉਹ ਦੱਸਿਆ ਜਾ ਰਿਹਾ ਹੈ ਗਰਮੀ ਨੂੰ। ਗਰਮੀ ਜ਼ਿਆਦਾ ਪੈਣ ਕਰਕੇ ਸਬਜ਼ੀਆਂ ਖਰਾਬ ਹੋ ਰਹੀਆਂ ਨੇ ਤੇ ਦੂਜਾ ਜਿਹੜਾ ਇਸ ਸਮੇਂ Punjab ਤੋਂ ਸਬਜ਼ੀ ਆਉਂਦੀ ਸੀ ਉਹ ਬੰਦ ਹੋ ਚੁੱਕੀ ਹੈ। ਹੁਣ ਜਿਹੜੀ ਸਬਜ਼ੀ ਹੈ ਸ਼ਿਮਲੇ ਤੋਂ ਆ ਰਹੀ ਹੈ ਤੇ ਲੋਕਲ ਜਾਂ ਬਹੁਤ ਹੀ ਥੋੜੇ ਪੱਧਰ ਤੇ ਜਿਹੜੀ ਸਬਜ਼ੀ ਆ ਰਹੀ ਹੈ।